ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਗਾ ਦੇ ਵਿੱਚ ਦੇਰ ਰਾਤ ਇੱਕ ਦੁਕਾਨਦਾਰ ਦੇ ਨਾਲ ਲੁੱਟ ਦੀ ਘਟਨਾ ਵਾਪਰੀ। ਦੁਕਾਨਦਾਰ ਦੁਕਾਨ ਬੰਦ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਚਾਰ ਵਿਅਕਤੀਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਤੇ ਬਾਅਦ ਵਿੱਚ ਉਸ ਕੋਲੋਂ ਨਕਦੀ, ਮੋਬਾਈਲ, ਚਾਂਦੀ ਦਾ ਕੜਾ ਅਤੇ ਐਕਟਿਵਾ ਦੀ ਖੋਹ ਕੀਤੀ ਗਈ। ਲੁੱਟ ਦੀ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਦੁਕਾਨਦਾਰ ਨੇ ਉਸੇ ਵੇਲੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਵੱਲੋਂ CCTV ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਇਸ ਘਟਨਾ ਵਿੱਚ ਸ਼ਾਮਲ ਚਾਰ ਵਿਅਕਤੀਆਂ ਵਿੱਚੋਂ ਤਿੰਨ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਐਕਟਿਵਾ ਵੀ ਬਰਾਮਦ ਕਰ ਲਈ ਗਈ। ਮਾਮਲਾ ਮੋਗਾ ਦੇ ਨਿਗਾਹ ਰੋਡ ਦਾ ਹੈ, ਜਿੱਥੇ ਪਹਿਲਾਂ ਦੋ ਮਹਿਲਾਵਾਂ ਵੱਲੋਂ ਸਾਜ਼ਿਸ਼ ਦੇ ਤਹਿਤ ਦੁਕਾਨ ਬੰਦ ਕਰਕੇ ਘਰ ਜਾ ਰਹੇ ਦੁਕਾਨਦਾਰ ਨੂੰ ਰੋਕਿਆ ਤੇ ਬਾਅਦ ਵਿੱਚ ਆਪਣੇ ਸਾਥੀਆਂ ਨੂੰ ਬੁਲਾ ਲਿਆ, ਜਿਨ੍ਹਾਂ ਨੇ ਆਉਂਦੇ ਸਾਰ ਉਸ ਵਿਅਕਤੀ ਦੀ ਪਹਿਲਾਂ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਉਸ ਦੇ ਕੋਲੋਂ 12,000 ਰੁਪਏ ਦੀ ਨਕਦੀ, ਮੋਬਾਈਲ, ਚਾਂਦੀ ਦਾ ਕੜਾ ਤੇ ਐਕਟਿਵਾ ਖੋਹ ਕੇ ਫਰਾਰ ਹੋ ਗਏ। ਇਸ ਮਾਮਲੇ ਦੇ ਸਬੰਧ ਵਿੱਚ ਡੀਐਸਪੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਤਿੰਨ ਲੁਟੇਰਿਆਂ ਨੂੰ ਕਾਬੂ ਕਰ ਲਿਆ ਹੈ ਤੇ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।
ਤੇ ਪੁੱਛਗਿੱਛ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੈਂ ਚਾਹ ਦਾ ਕੰਮ ਕਰਦਾ, ਨਾਲ ਥੋੜ੍ਹਾ ਮੋਟਾ ਠੰਡੇ ਪੈੜੀ ਐਰਾ ਵਗੈਰਾ ਦਾ ਕੰਮ ਕਰਦਾ। ਮੇਰੀ ਦੁਕਾਨ 'ਤੇ ਮੁਲਾਜ਼ਮ ਲੱਗੇ ਨੇ, ਚਾਹ ਫੜਾਉਣ ਜਾਂਦੇ, ਛੋਟਾ ਮੋਟਾ ਕੰਮ ਹੈ ਮੇਰਾ। ਪਰ ਉਹਨਾਂ ਛੱਡਣ ਰੋਜ਼ ਡੇਲੀ ਹੀ ਜਾਂਦਾ, 9:30 9:45 ਵੱਜ ਜਾਂਦੇ ਸਾਨੂੰ। ਕਰਦੇ ਕਰਦੇ ਜਦੋਂ ਮੈਂ ਉਹਨਾਂ ਕੱਲ੍ਹ ਛੱਡ ਕੇ ਆ ਰਿਹਾ ਸੀਗਾ ਵਾਪਸੀ ਆਉਣ ਲੱਗਿਆ ਕਿਤੇ ਮੈਨੂੰ ਐਕਟਿਵਾ ਦਾ ਲੱਗਾ ਕਿ ਮੈਂ ਨਗਾਹੇ ਦੇ ਕੋਲ ਪਹੁੰਚਿਆ ਸੀ ਮੈਂ ਥੋੜ੍ਹਾ ਜਿਹਾ ਪਿਛਾਂਹ, ਅਤੇ ਮੈਨੂੰ ਐਂ ਲੱਗਿਆ ਜਿਵੇਂ ਮੇਰੀ ਐਕਟਿਵਾ ਪੈਂਚਰ ਹੈ ਜਾਂ ਕੁਛ। ਮੈਂ ਉਹਨੂੰ ਚੈੱਕ ਕਰਨ ਲੱਗਾ ਤਾਂ ਉਹਨਾਂ ਨੇ ਮੇਰੇ ਕੋਲ ਦੋ ਮਹੰਤ ਆ ਗਏ ਅਤੇ ਉਹਨਾਂ ਨੇ ਮੈਨੂੰ ਗੱਲਾਂ ਵਿੱਚ ਲਾਇਆ। ਇਹੋ ਜਿਹੀਆਂ ਗੱਲਾਂ ਲਾਉਂਦੇ ਲਾਉਂਦੇ ਉਹਨਾਂ ਨੇ ਇਸ਼ਾਰਾ ਕਰਕੇ ਦੋ ਬੰਦੇ ਬੁਲਾਏ ਅਤੇ ਉਹਨਾਂ ਨੇ ਮੇਰੇ ਨਾਲ ਗਲੇ ਨੂੰ ਹੱਥ ਪਾਇਆ, ਕੁੱਟਿਆ ਮਾਰਿਆ ਮੈਨੂੰ, ਮੇਰੇ ਕੋਲ ਮੋਬਾਇਲ ਲੈ ਗਏ, ਐਕਟਿਵਾ ਲੈ ਗਏ, ਕੈਸ਼ ਲੈ ਗਏ, ਕੜਾ ਲੈ ਗਏ ਚਾਂਦੀ ਦਾ, ਕਾਫੀ ਕੁਛ ਲੈ ਗਏ, ਕਾਫੀ ਕੁੱਟਿਆ ਮਾਰਿਆ ਜੀ ਉਹਨਾਂ ਨੇ ਮੈਨੂੰ।
ਕਿੰਨਾ ਕੈਸ਼ ਕਿੰਨਾ ਕੁ ਸੀਗਾ?
ਕੈਸ਼ 12-13 ਹਜ਼ਾਰ ਰੁਪਈਆ ਸੀਗਾ ਜੀ।
ਤੇ ਕੜਾ ਕਿਹੜਾ ਸੀ, ਚਾਂਦੀ ਦਾ?
ਕੜਾ ਚਾਂਦੀ ਦਾ ਸੀਗਾ ਜੀ 5.5-6 ਤੋਲੇ ਦਾ।
ਤੇ ਫੋਨ ਤੇ ਐਕਟਿਵਾ ਵੀ ਹੈ?
ਫੋਨ ਅਤੇ ਐਕਟਿਵਾ ਸੀ, ਐਕਟਿਵਾ ਵੀ ਨਵੀਂ ਸੀ ਅਤੇ 2023 ਮਾਡਲ, 12ਵਾਂ ਮਹੀਨਾ।
ਕੀ ਤੁਸੀਂ ਡੇਲੀ ਦੁਕਾਨ ਤੋਂ ਜਿਹੜੇ ਮੁਲਾਜ਼ਮ ਡੇਲੀ ਛੱਡਣ ਜਾਂਦੇ ਹੋ?
ਹਾਂਜੀ, ਡੇਲੀ ਜਾਂਦਾ ਜੀ।
ਤੁਸੀਂ ਆ ਰਹੇ ਸੀ ਜਦੋਂ ਇਹ ਹਾਦਸਾ ਹੋਇਆ, ਤੇ ਕੀ ਕਹਿੰਦੇ ਕੀ ਸੀ ਤੁਹਾਨੂੰ ਜਦੋਂ ਰੋਕਿਆ ਤੁਹਾਨੂੰ?
ਮੈਂ ਵਾਪਸੀ ਆ ਰਿਹਾ ਸੀਗਾ ਜੀ। ਬਸ ਆਉਂਦਿਆਂ ਨੂੰ ਕੁਛ ਵੀ ਨਹੀਂ, ਉਹਨਾਂ ਨੇ ਆਉਂਦਿਆਂ ਨੂੰ ਬਸ ਗਲੇ ਨੂੰ ਹੱਥ ਪਾਇਆ ਅਤੇ ਬਸ ਕੁੱਟਣਾ ਸ਼ੁਰੂ ਕਰਤਾ।
ਕੋਈ ਪਹਿਚਾਣ ਵੀ ਹੋਈ ਉਹਨਾਂ ਦੀ ਕੋਈ?
ਨਹੀਂ, ਹਜੇ ਤੱਕ ਕੋਈ ਪਹਿਚਾਣ ਨਹੀਂ ਹੋਈ ਜੀ। ਬਸ ਉਹਨਾਂ ਨੂੰ ਕੈਮਰੇ ਲੱਗੇ CCTV ਕੈਮਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖਿਆ। ਬਾਕੀ ਉਹਨਾਂ ਨੂੰ ਮੈਂ ਸ਼ਕਲ ਪਹਿਚਾਣਦਾ, ਮੈਂ ਜਦੋਂ ਮਿਲਣ ਮੂਹਰੇ ਆਉਣਗੇ ਮੈਂ ਦੇਖ ਕੇ ਪਹਿਚਾਣ ਲਵਾਂਗਾ ਉਸੇ ਟਾਈਮ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ, ਇੱਕ ਹੈ ਮੋਟਾ ਸੀ, ਇੱਕ ਪਤਲਾ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨਹੀਂ, ਮੂੰਹ ਖੁੱਲ੍ਹੇ ਸੀ ਉਹਨਾਂ ਦੇ।
ਇਹ ਰਾਤ ਦੀ ਗੱਲ ਹੈਗੀ ਹੈ?
ਰਾਤ 9:45 ਵਜੇ ਦੀ।
ਇਹ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਇਹਦੀ?
ਬਸ ਮੈਂ ਗਿਆ ਸੀਗਾ ਜੀ ਉੱਥੇ ਵੀ ਅਤੇ ਉਹਨਾਂ ਨੇ ਵੀ ਬਸ ਆਪਦੇ ਨੂੰ ਜਾਣ ਪਛਾਣ ਪੂਰੀ ਕਰ ਰਹੇ ਨੇ ਉਹ, ਅਤੇ ਬਸ ਰਾਤੀ ਵੀ ਮੇਰੇ ਨਾਲ ਗਏ ਸੀਗੇ, ਉਹਨਾਂ ਤੇ ਅੱਜ ਸਵੇਰ ਦੇ ਵੀ ਦੇਖਦੇ ਪਏ ਨੇ, ਉਹ ਕਹਿੰਦੇ ਕੋਈ ਨਹੀਂ ਹੱਲ ਕਰ ਰਹੇ ਹਾਂ।
ਡੇਲੀ ਰਾਤ ਨੂੰ ਜਿਹੜੀ ਪੁਲਿਸ ਹੈ ਨਾਕਾਬੰਦੀ ਕਰਦੀ ਹੈ, ਬਾਜ਼ਾਰਾਂ ਵਿੱਚ ਵੀ PCR ਘੁੰਮਦੀ ਹੈ, ਪਰ ਇਸ ਤਰ੍ਹਾਂ ਦਾ ਹਾਦਸਾ ਵਾਪਰਨਾ ਕਿੱਦਾਂ ਦੇਖਦੇ ਹੋ?
ਭਾਈ ਉੱਥੇ ਮੈਂ ਅੱਗੇ ਤਾਂ ਕਈ ਵਾਰੀ ਦੇਖ ਵੀ ਲੈਂਦਾ ਸੀ, ਕੱਲ੍ਹ ਉੱਥੇ ਕੋਈ ਵੀ ਹੈ ਨਹੀਂ ਸੀਗਾ ਜੀ। ਮੈਂ ਸਾਰੇ ਪਾਸੇ ਦੂਰ ਤੱਕ ਦੇਖਿਆ ਪਰ ਪੁਲਿਸ ਤਾਂ ਵੀ ਨਹੀਂ ਮਿਲੀ ਅਤੇ ਪਲੱਸ ਕੋਈ ਹੋਰ ਵੀ ਹੈ ਨਹੀਂ ਸੀ ਉੱਥੇ।
ਸੱਟਾਂ ਕਿੰਨੀਆਂ ਕੁ ਮਾਰੀਆਂ ਤੁਹਾਨੂੰ?
ਸੱਟਾਂ ਮੇਰੇ ਲੱਤਾਂ ਦੋਨਾਂ 'ਤੇ ਕਾਫੀ ਵੱਜੀ ਹੈ ਜੀ, ਜੇ ਡੂੰਘੀ ਸੱਟਾਂ ਨੇ।
ਕੀ ਮੰਗ ਕੀ ਕਰੋਗੇ?
ਮੰਗ ਕੁਛ ਨਹੀਂ, ਬਸ ਮੈਨੂੰ ਮੇਰਾ ਸਮਾਨ ਮਿਲੇ, ਪਲੱਸ ਉਹਨਾਂ 'ਤੇ ਮੈਂ FIR ਦਰਜ ਕਰਨਾ ਚਾਹੁੰਦਾ, ਉਹਨਾਂ ਦੇ ਜੋ ਹੱਲ ਹੈ ਉਹ ਪੂਰਾ ਕਰਨਾ ਚਾਹੁੰਦਾ ਜੋ ਵੀ ਹੈ।
ਜਦੋਂ ਤੁਹਾਨੂੰ ਕੁੱਟਿਆ ਉੱਥੇ ਜੋ ਕੁੱਟਮਾਰ ਹੋਈ ਹੈਗੀ ਹੈ, ਉਦੋਂ ਕੋਈ ਆਂਢ ਗੁਆਂਢ ਕੋਲੇ ਕੋਈ ਘਰ ਨਹੀਂ ਸੀਗਾ, ਕੋਈ ਰੌਲਾ ਨਹੀਂ ਪਾਇਆ?
ਕੋਈ ਘਰ ਨਹੀਂ ਸੀਗਾ ਜੀ, ਰੌਲਾ ਵੀ ਕੋਈ ਨਹੀਂ, ਕੋਈ ਆਇਆ ਵੀ ਨਹੀਂ। ਇੱਕ ਬੰਦੇ ਆਏ ਸੀ ਮੋਟਰਸਾਈਕਲ 'ਤੇ ਤਿੰਨ ਜਣੇ, ਮੈਂ ਉਹਨਾਂ ਨੂੰ ਰੋਕਿਆ ਵੀ ਸੀਗਾ, ਉਹ ਰੁਕੇ ਵੀ ਸੀਗੇ, ਔਰ ਉਹਨਾਂ ਨੂੰ ਡਾਂਗ ਦਿਖਾ ਕੇ ਉਹਨਾਂ ਨੇ ਭਜਾ ਤਾ।
ਜਦੋਂ ਰਾਤ ਜਦੋਂ ਹਾਦਸਾ ਵਾਪਰਿਆ, ਸੱਟਾਂ ਮਾਰੀਆਂ ਤੁਹਾਡੇ, ਫਿਰ ਹਸਪੀਟਲ ਐਡਮਿਟ ਨਹੀਂ ਹੋਏ?
ਨਹੀਂ, ਐਡਮਿਟ ਨਹੀਂ ਹੋਈ, ਮੈਂ ਥਾਣੇ ਆਇਆ ਸਿੱਧਾ ਸਿੱਧੀ ਡੋਰ ਤੁਰ ਕੇ। ਮੇਰੇ ਕੋਲ ਹੈਗਾ ਕੁਛ ਨਹੀਂ, ਖਾਲੀ ਤੁਰ ਕੇ ਆ ਰਹੇ ਕਿਤੇ, ਮੇਰੇ ਕੋਲ ਐਕਟਿਵਾ ਸਭ ਕੁਛ ਸੀਗਾ, ਮੈਂ ਤੋਂ ਪੈਦਲ ਤੁਰਿਆ ਵੀ ਨਹੀਂ ਜਾ ਰਿਹਾ ਸੀ ਮੇਰੇ ਤੋਂ, ਬੜੀ ਮੁਸ਼ਕਿਲ ਨਾਲ ਤੁਰ ਕੇ ਆਇਆ।
ਕਿੰਨੇ ਕੁ ਸੱਟਾਂ ਕਿੰਨੇ ਕੁ ਮਾਰੀਆਂ?
ਬਸ ਡੂੰਘੀ ਸੱਟਾਂ ਵੱਜੀ ਹੋਈ, ਇੱਕ ਤਾਂ ਮੇਰਾ ਗੋਡੇ ਦਾ ਆਪਰੇਸ਼ਨ ਹੋਇਆ ਆਪਣਾ ਲੈਗਾਮੈਂਟ ਕਰਿਆ, ਇੱਕ ਤਾਂ ਉਹਦੇ ਡਾਂਗ ਮਾਰੀ ਉਹਨਾਂ ਨੇ ਜ਼ੋਰ ਦੀ ਨੇ, ਅਤੇ ਤਿੰਨ ਚਾਰ ਡਾਂਗਾਂ ਦੂਜੀ ਲੱਤ 'ਤੇ ਤੁਰਿਆ, ਜਿੱਥੋਂ ਮੈਂ ਤੁਰਿਆ ਵੀ ਨਹੀਂ ਜਾ ਰਿਹਾ ਚੱਜ ਨਾਲ।
ਤੁਹਾਨੂੰ ਕੋਈ ਪਹਿਚਾਣ ਤਾਂ ਨਹੀਂ ਹੋ ਸਕੀ ਉਹਨਾਂ ਦੀ?
ਬੈਠਣਾ। ਹਾਂਜੀ।
ਤੁਹਾਨੂੰ ਕੋਈ ਪਹਿਚਾਣ ਨਹੀਂ ਹੋਈ ਉਹਨਾਂ ਦੀ ਵੀ ਕਿਸ ਤਰ੍ਹਾਂ CCTV?
ਨਹੀਂ, CCTV ਕੈਮਰੇ ਲੱਗੇ ਆ, ਫੁੱਲ ਪਹਿਚਾਣ ਲਾਂਗਾ ਮੈਂ ਉਹਨੂੰ ਜੇ ਉੱਥੇ ਦੇਖਿਆ ਜਾਵੇ ਚੱਜ ਨਾਲ ਤਾਂ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ ਸਬਜ਼ੀ ਮੰਡੀ 'ਚ ਸਬਜ਼ੀ ਦਾ ਕੰਮ ਕਰਦਾ ਜੀ। ਰਾਤ ਮੇਰੇ ਚਾਚਾ ਜੀ ਦਾ ਬੇਟਾ, ਇਹਦੀ ਤਫਤੀਸ਼ ਮੈਂ ਕਿ ਚਾਹ ਦੀ ਦੁਕਾਨ ਹੈ ਜੀ, ਚਾਹ ਦੁੱਧ ਠੰਡੇ ਵਗੈਰਾ ਦੀ ਦੁਕਾਨ ਹੈ, ਛੋਟਾ ਮੋਟਾ ਇਹਦਾ ਕੰਮ ਹੈ। ਅਤੇ ਇਹ ਰਾਤ ਜਿਹੜੇ ਇਹਦੀ ਦੁਕਾਨ 'ਤੇ ਦੋ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਨੂੰ ਇਹ ਅਤੇ ਆਪਦੇ ਘਰ ਛੱਡ ਕੇ, ਜੋ ਦੁਕਾਨ ਵਧਾ ਕੇ ਇਹਨਾਂ ਨੂੰ ਛੱਡ ਕੇ ਆਉਂਦਾ ਜੀ ਰੂਟੀਨ ਦੇ ਵਿੱਚ ਹੀ। ਰਾਤ ਜਦੋਂ ਇਹ ਛੱਡ ਕੇ ਆ ਰਿਹਾ ਸੀਗਾ ਅਤੇ ਜਦੋਂ ਨਗਾਏ ਰੋਡ ਤੋਂ, ਨਗਾਏ ਤੋਂ ਪਰਾਂ ਨੂੰ ਮਤਲਬ ਇਹ ਆ ਰਿਹਾ ਸੀ, ਉੱਥੇ ਸਪੀਡ ਬ੍ਰੇਕਰ ਬਣੇ ਹੋਏ ਆ ਜੀ। ਜਦੋਂ ਸਪੀਡ ਬ੍ਰੇਕਰ ਤੋਂ ਇਹ ਲੰਘਣ ਲੱਗਿਆ, ਇਹਨੂੰ ਐਂ ਲੱਗਿਆ ਕਿ ਮੇਰੀ ਆਪਣਾ ਸਕੂਟੀ ਮੇਰੀ ਨਾ ਪੈਂਚਰ ਜਾਂ ਹਵਾ ਘੱਟ ਹੈ ਜਾਂ ਕੁਛ ਵੀ ਆ। ਅਤੇ ਜਦੋਂ ਇਹ ਉੱਤਰ ਕੇ ਇਹਨੇ ਵੇਖਿਆ ਕਿ ਸਪੀਡ ਕੀ ਮੇਰੀ ਪ੍ਰੋਬਲਮ ਕੋਈ ਸਕੂਟੀ ਨੂੰ ਆਈ ਆ, ਅਤੇ ਉੱਧਰੋਂ ਦੋ ਮਹੰਤ ਤੁਰੇ ਆਉਂਦੇ ਸੀਗੇ ਜੀ। ਦੋ ਮਹੰਤ ਜਦੋਂ ਉਹਨੇ ਪੁੱਛਿਆ ਆਪਣਾ, ਮਹੰਤ ਇਹਦੇ ਕੋਲ ਆ ਕੇ ਰੁਕ ਗਏ। ਮਹੰਤ ਕਹਿੰਦੇ ਦੋ ਮਤਲਬ ਮਹੰਤ ਟਾਈਪ ਹੀ ਸੀਗੇ। ਇਹਨੂੰ ਕਹਿੰਦੇ ਕਿ ਕੀ ਗੱਲ ਹੋ ਗਈ, ਤੂੰ ਕਿੱਥੇ ਰਹਿੰਦਾ? ਕਿ ਇਹ ਕਹਿੰਦਾ ਜੀ ਮੇਰੀ ਐਂ ਥੋੜ੍ਹੀ ਜਿਹੀ ਸਕੂਟੀ ਨੂੰ ਪ੍ਰੋਬਲਮ ਆ ਗਈ ਅਤੇ ਮੈਂ ਇਹ ਦੇਵ ਹੋਟਲ ਦੇ ਕੋਲੇ ਰਹਿੰਦਾ। ਅਤੇ ਆਪਣਾ ਅਤੇ ਉਹਨਾਂ ਨੇ ਗੱਲੀ ਲਾ ਲਿਆ। ਪਿੱਛੋਂ ਦੋ ਮੁੰਡੇ ਆਏ, ਉਹਨਾਂ ਨੇ ਇਹਦੇ ਨਾਲ ਉਹਦੇ ਨਾਲ ਕੋਈ ਤੂੰ ਆਪਣਾ ਤੂੰ ਯੇ ਵੋ ਤੂੰ ਐਂ ਕਰਦਾ, ਅਤੇ ਆਪਣਾ ਇਹਨੂੰ ਗਲਮੇ ਤੋਂ ਫੜ ਕੇ ਇਹਦੇ ਨਾਲ ਬਹੁਤ ਹੀ ਕੁੱਟਮਾਰ ਕੀਤੀ। ਇਹਦੇ ਕੋਲੇ ਜੋ ਕੈਸ਼ ਸੀਗਾ, ਇਹਦਾ ਇੱਕ ਕੜੇ ਚਾਂਦੀ ਦਾ ਕੜਾ ਪਾਇਆ ਸੀਗਾ, ਇਹਦੀ 2023 ਮਾਡਲ ਐਕਟਿਵਾ ਅਤੇ ਇਹਦੇ ਕੋਲੇ ਕੈਸ਼, ਉਹਦੇ ਨਾਲ ਹੀ ਇਹਦੇ ਡਾਂਗਾ ਮਾਰਨ ਲੱਗ ਪਏ, ਇਹਦੇ ਡਾਂਗਾ ਮਾਰਨ ਲੱਗ ਪਏ। ਇਹਦਾ ਫੋਨ ਸੀਗਾ ਕੋਲੇ, ਉਹ ਵੀ ਖੋਹ ਲਿਆ ਅਤੇ ਇੰਨੇ ਬੇਖੌਫ ਹੋ ਕੇ ਗਏ ਆ ਕਿ ਜਿਵੇਂ ਕੋਈ ਕਿਸੇ ਡਰ ਭੈ ਨਾਂ ਦੀ ਚੀਜ਼ ਹੀ ਹੈ ਨਹੀਂ ਜੀ, ਹੈ ਨਾ। ਅਤੇ ਉੱਧਰੋਂ ਇੱਕ ਗੱਡੀ ਕੋਈ ਆਪਣਾ ਟੂ ਵੀਲਰ 'ਤੇ ਨਿਕਲਿਆ ਉੱਥੋਂ, ਇਹਨੇ ਉਹਨੂੰ ਵੀ ਕਿਹਾ ਕਿ ਮੈਨੂੰ ਐਂ ਲੁੱਟਣ ਨੂੰ ਪਏ ਆ। ਉਹ ਰੁਕ ਕੇ ਜਦੋਂ ਉਹ ਰੁਕੇ ਆ, ਉਹਨਾਂ ਨੂੰ ਉਹ ਲੁਟੇਰਿਆਂ ਨੇ ਮਤਲਬ ਡਾਂਗ ਵਿਖਾਤੀ, ਜੋ ਉਹਨਾਂ ਦੇ ਹਥਿਆਰ ਹੱਥ ਵਿੱਚ ਸੀਗੇ, ਉਹ ਵੀ ਡਰਦੇ ਉਹ ਵੀ ਨਿਕਲ ਗਏ। ਇੱਕ ਕਾਰ ਕੋਲੋਂ ਦੀ ਲੰਘੀ ਅਤੇ ਉਹ ਕਾਰ ਵਾਲੇ ਨੂੰ ਅੱਜ ਉਹ ਵੀ ਨਹੀਂ ਖੜ੍ਹਿਆ। ਮਤਲਬ ਇੰਨਾ ਕਿਸੇ ਗੱਲ ਦਾ ਖੌਫ ਹੀ ਹੈ ਨਹੀਂ ਜੀ ਇਹਨਾਂ ਨੂੰ, ਮਤਲਬ ਬਹੁਤ ਹੀ ਐਂ ਕਿ ਜਿਵੇਂ ਕੋਈ ਡਰ ਭੈ ਨਾਂ ਦੀ ਚੀਜ਼ ਹੀ ਹੈ ਨਹੀਂ।
ਸੱਟਾਂ ਕਿੰਨੀਆਂ ਕੁ ਮਾਰੀਆਂ ਭਰਾ ਦੇ?
ਸੱਟਾਂ ਜੀ ਉਹ ਐਂ ਸੀਗਾ, ਇੱਕ ਨਾ ਇਹਦੇ ਗੋਡੇ ਦੇ ਅੱਗੇ ਇਹਦਾ ਐਕਸੀਡੈਂਟ ਹੋਇਆ ਸੀਗਾ ਗੋਡੇ ਦਾ, ਅਤੇ ਉਹਦਾ ਓਪਰੇਟ ਵਗੈਰਾ ਕਰਾਇਆ ਸੀ ਇਹਨੇ, ਉਹੀ ਗੋਡੇ 'ਤੇ ਉਹਨਾਂ ਨੇ ਇਹਦੇ ਡਾਂਗਾ ਮਾਰੀਆਂ ਅਤੇ ਹੋਰ ਵੀ ਕੋਈ ਹਥਿਆਰ ਹੋਊਗਾ।
ਵੀਰ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬ੍ਰਦਰ ਨਾਲ ਜਿਹੜਾ ਇਹ ਦੀ ਘਟਨਾ ਵਾਪਰੀ?
ਉਹ ਐਂ ਸੀਗਾ ਜੀ, ਇਹਦੇ ਕੋਲੋਂ ਜਦੋਂ ਸਭ ਕੁਝ ਖੋਹਿਆ ਗਿਆ, ਇਹਦੇ ਕੋਲੋਂ ਮੋਬਾਈਲ ਵੀ, ਕੜਾ ਵੀ, ਕੈਸ਼ ਵੀ, ਐਕਟਿਵਾ ਵੀ ਇਹਦੀ ਨਵੀਂ, ਖੋਹ ਲਈ ਗਈ ਤੇ ਇਹ ਉਹਨਾਂ ਦੇ ਮਗਰ ਭੱਜਿਆ ਤੇ ਇਹ ਆਪਣਾ ਜਾਵੇ ਕਰੇ ਕਿ ਇਹ ਫਿਰ ਉੱਤੋਂ ਦੀ ਜਾ ਕੇ ਕਿਸੇ ਦੇ ਨਾਲ ਇਹਦਾ ਕਿਸੇ ਕੋਈ ਰਾਹ ਦੇ ਵਿੱਚ ਮਿਲਿਆ, ਦੋ ਜਾਣਿਆਂ ਤੋਂ ਮੋਬਾਈਲ ਮੰਗਿਆ, ਉਹਨਾਂ ਨੇ ਦਿੱਤਾ ਨਹੀਂ। ਇਹਨੇ ਦੱਸਿਆ ਵੀ ਕਿ ਮੇਰੇ ਨਾਲ ਆਹ ਕੁਛ ਹੋਇਆ, ਕਿਸੇ ਨੇ ਦਿੱਤਾ ਨਹੀਂ ਤੇ ਇੱਕ ਜਾਣੇ ਭਲੇ ਮਾਨਸ ਨੇ ਕਿਸੇ ਨੇ ਮੋਬਾਈਲ ਇਹਨੂੰ ਦਿੱਤਾ ਤੇ ਉਹਦੇ ਨਾਲ ਸਾਨੂੰ ਘਰੇ ਇਹਨੇ ਫੋਨ ਕੀਤਾ ਕਿ ਭਾਈ ਮੇਰੇ ਨਾਲ ਆਹ ਗੱਲਬਾਤ ਹੋ ਗਈ। ਅਸੀਂ ਉਵੇਂ ਹੀ ਭੱਜੇ।
ਕੀ ਮੰਗ ਕੀ ਕਰੋਗੇ ਜੀ?
ਮੰਗ ਇਹ ਕਰਦੇ ਹਾਂ ਜੀ ਕਿ ਮਤਲਬ ਜੋ ਕੁਛ ਵੀ ਇਹ ਚੱਲ ਰਿਹਾ ਕਿ ਬਹੁਤ ਮਾੜੀ ਗੱਲ ਹੈ ਜੀ, ਪਰ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ। ਬਸ ਅਸੀਂ ਹੋਰ ਜਿਹੜਾ ਸਾਡਾ ਸਮਾਨ ਹੈ ਉਹ ਸਾਨੂੰ ਮਿਲ ਜਾਵੇ, ਬਸ ਅਸੀਂ ਹੋਰ ਕੀ ਚਾਹੁੰਦੇ ਹਾਂ ਜੀ।
ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਮਿਤੀ 7/8/25 ਨੂੰ ਜਿਹੜਾ ਇੰਦਰਜੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਇਹ ਦੇਰ ਰਾਤ ਜਿਹੜਾ ਆਪਦੀ ਦੁਕਾਨ ਤੋਂ ਘਰੇ ਵਾਪਸ ਆ ਰਿਹਾ ਸੀ ਤੇ ਇਹਨਾਂ ਨੂੰ ਨਗਾਇਆ ਰੋਡ ਤੇ ਦੋ ਲੇਡੀਜ਼ ਜਿਨ੍ਹਾਂ ਨੇ ਰੋਕ ਲਿਆ। ਉਸ ਤੋਂ ਬਾਅਦ ਉਹਦੇ ਮਗਰ ਦੋ ਜਣੇ ਹੋਰ ਆ ਗਏ ਤੇ ਇਹਦੀ ਕੁੱਟਮਾਰ ਪਹਿਲੇ ਕੀਤੀ। ਫਿਰ ਇਹਨਾਂ ਨੂੰ ਜਿਹੜਾ ਸੀ ਇਹਦੇ ਤੋਂ ਇਹਦੀ ਜਿਹੜੀ ਐਕਟਿਵਾ ਤੇ ਇੱਕ ਮੋਬਾਈਲ ਤੇ ਕੜਾ ਤੇ ਕੁਝ ਜਿਹੜਾ ਸੀ ਇਹਦਾ ਨਗਦੀ ਵਗੈਰਾ ਉਹ ਖੋਹ ਕੇ ਲੈ ਗਏ ਸੀ। ਇਹਦੇ ਵਿੱਚ ਜਿਹੜਾ ਫਿਰ ਥਾਣਾ ਸਿਟੀ ਸਾਊਥ ਨੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਇਹਦੇ ਵਿੱਚ ਇੱਕ ਸੁਖਦੀਪ ਕੌਰ ਤੇ ਦੂਸਰਾ ਹੈਗਾ ਦੇਵਾ ਮਹੰਤ, ਜਿਹਨੂੰ ਜਗਦੀਪ ਸਿੰਘ ਉਰਫ ਦੇਵਾ ਮਹੰਤ ਕਹਿੰਦੇ ਆ, ਤੇ ਇਹ ਤੇ ਇਹਦੇ ਨਾਲ ਜਿਹੜੇ ਦੋ ਹੋਰ ਹੈ ਜਤਿੰਦਰ ਸਿੰਘ ਤੇ ਕਰਮਜੀਤ ਸਿੰਘ, ਇਹਨਾਂ ਨੇ ਚਾਰਾਂ ਨੇ ਸਾਜ਼ਿਸ਼ ਰਚ ਕੇ ਤੇ ਪਹਿਲਾਂ ਉਹ ਜਿਹੜਾ ਮਤਲਬ ਪਹਿਲਾਂ ਲੜਕੀਆਂ ਬਣ ਕੇ, ਜਿਵੇਂ ਦੇਵਾ ਮਹੰਤ ਵੀ ਲੜਕੀਆਂ ਵਾਲੇ ਕੱਪੜੇ ਪਾ ਲੈਂਦਾ ਸੀ, ਇਹ ਰੋਕ ਲੈਂਦੇ ਸੀ ਤੇ ਉਸ ਤੋਂ ਬਾਅਦ ਉਹ ਆਪਦੇ ਸਾਥੀਆਂ ਨੂੰ ਸੱਦ ਲੈਂਦੇ ਸੀ ਤੇ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਲੁੱਟਮਾਰ ਕਰਦੇ ਸੀ। ਇਹਨਾਂ ਨੂੰ ਕੱਲ੍ਹ ਜਿਹੜਾ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਤੋਂ ਜਿਹੜੀ ਐਕਟਿਵਾ ਤੇ ਜਿਹੜਾ ਮੋਬਾਈਲ ਮਿਲ ਗਿਆ ਹੁਣ, ਐਕਟਿਵਾ ਜਿਹੜੀ ਬਰਾਮਦ ਹੋ ਗਈ।
ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਬਸ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ, ਇਹਨਾਂ ਦਾ ਰਿਮਾਂਡ ਵਗੈਰਾ ਲਿਆ ਕੇ ਤੇ ਜਿਹੜੀ ਬਰਾਮਦਗੀ ਕਰਾਉਣ ਵਾਲੀ ਉਹ ਵੀ ਕਰਾਂਗੇ।
ਸਰ, ਕੀ ਕੀ ਇਹਨਾਂ ਕੋਲ ਖੋਇਆ ਗਿਆ ਸੀ ਟੋਟਲ? ਦੁਬਾਰਾ ਬਰੀਫ ਕਰ ਦਿਓ ਵੀ ਕੈਸ਼ ਹੈ ਜਿਹੜਾ, ਕੁਝ ਹੋਰ ਹੈ, ਚਾਂਦੀ ਦਾ ਕੜਾ, ਸਕੂਟੀ ਹੈ ਜਾਂ ਫੋਨ ਹੈ, ਟੋਟਲ ਦੁਬਾਰਾ।
ਇਹਦੇ ਵਿੱਚ ਇੱਕ ਐਕਟਿਵਾ ਸੀ ਤੇ ਦੂਸਰਾ ਇਹਦੇ ਵਿੱਚ ਇੱਕ ਚਾਂਦੀ ਦਾ ਕੜਾ ਸੀ ਇਹਨਾਂ ਕੋਲੇ ਤੇ 12-13 ਹਜ਼ਾਰ ਰੁਪਇਆ ਇਹਨਾਂ ਨੇ ਤੇ ਇੱਕ ਮੋਬਾਈਲ ਫੋਨ ਸੀ।
ਸਰ, ਪਹਿਲਾਂ ਇਹਨਾਂ ਦੇ ਕੋਈ ਮਾਮਲਾ ਦਰਜ ਹੈ?
ਉਹ ਅਸੀਂ ਚੈੱਕ ਕਰ ਰਹੇ ਹਾਂ ਅਜੇ।
ਜਿਹੜਾ ਤੁਸੀਂ ਦੱਸਿਆ ਦੇਵਾ ਮਹੰਤ, ਅਸੀਂ ਤਾਂ ਕਹਿ ਰਹੇ ਹਾਂ।
ਇਹ ਜੈਂਟਸ ਸੀ ਪਰ ਮਤਲਬ ਬਣ ਕੇ ਲੇਡੀ ਰਹਿੰਦਾ।